ਬਹੁਤ ਹੀ ਅਜੀਜ਼ ਦਰਸ਼ਕ ਸਹਿਬਾਨ, ਪ੍ਰੋਗਰਾਮ ਪ੍ਰਤੀਕਰਮ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ। ਗੁਰੂ ਪਾਤਸ਼ਾਹ ਜੀ ਦੀ ਬਖਸ਼ੀ ਫਤਿਹ ਤੋਂ ਸ਼ੁਰੂਆਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਪਿਛਲੇ ਪ੍ਰੋਗਰਾਮ ਵਿੱਚ ਅਸੀਂ Dr.Sukhpreet Singh Udhoke ਨਾਲ nanakshahi ਕੈਲੰਡਰ ਦੇ ਬਾਰੇ ਚਰਚਾ ਕੀਤੀ ਅਤੇ ਜ਼ਿਆਦਾਤਰ ਚੰਦਰ ਆਧਾਰਿਤ ਸਾਲ ਅਤੇ ਉਸ ਦੀਆਂ ਖਾਮੀਆਂ ਬਾਰੇ ਚਰਚਾ ਕੀਤੀ ਸੀ। ਭਾਵੇਂ ਕਿ ਸਿੱਖ ਧਰਮ ਦਾ ਆਧਾਰ ਬਿਕਰਮੀ ਸੂਰਜੀ ਕੈਲੰਡਰ ਸੀ, ਜਿਸ ਵਿੱਚ ਜ਼ਰੂਰੀ ਵਿਗਿਆਨਕ ਸੋਧਾਂ ਕਰਕੇ nanakshahi ਕੈਲੰਡਰ ਤਿਆਰ ਕੀਤਾ ਗਿਆ ਸੀ ਤਾਂ ਜੋ ਸਿੱਖ itihas ਦੇ ਧਾਰਮਿਕ ਅਤੇ ਇਤਿਹਾਸਿਕ ਦਿਹਾੜਿਆਂ ਨੂੰ ਤੈਅ ਕੀਤਾ ਜਾ ਸਕੇ, ਪਰ ਇਹ ਮਸਲਾ ਸੁਲਝਿਆ ਨਹੀਂ, ਸਗੋਂ ਹੋਰ ਵੀ ਉਲਝਿਆ ਜਾ ਰਿਹਾ ਹੈ। ਅੱਜ ਫਿਰ ਅਸੀਂ ਇਸ ਪ੍ਰੋਗਰਾਮ ਵਿੱਚ Dr.Sukhpreet Singh Udhoke ਨਾਲ ਕੈਲੰਡਰ ਦੇ ਮੁੱਦੇ ਬਾਰੇ ਅਤੇ ਤਾਰੀਖਾਂ ਵਲੀ ਦੇ ਅਹਿਮ ਨੁਕਤਿਆਂ ਬਾਰੇ ਵਿਚਾਰ ਕਰਾਂਗੇ। ਡਾਕਟਰ ਸਾਹਿਬ, ਤੁਹਾਡਾ ਫਿਰ ਇਸ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ।
ਮਿਹਰਬਾਨੀ ਜੀ।
ਡਾਕਟਰ ਸਾਹਿਬ, ਬਿਕਰਮੀ ਕੈਲੰਡਰ ਕੀ ਹੈ, ਇਹ ਕਦੋਂ ਸ਼ੁਰੂ ਹੋਇਆ ਤੇ ਇਸ ਦਾ ਆਧਾਰ ਕੀ ਹੈ?
ਦਰਅਸਲ ਜਿਹੜਾ ਬਿਕਰਮੀ ਕੈਲੰਡਰ ਹੈ ਉਹ ਸੂਰਜ ਆਧਾਰਿਤ ਕੈਲੰਡਰ ਹੈ, ਜਿਹਨੂੰ ਤੁਸੀਂ ਸੋਲਰ ਸਿਸਟਮ ਦੇ ਅਨੁਸਾਰ ਕਹਿ ਸਕਦੇ ਹਾਂ ਕਿ ਉਹ ਸੂਰਜੀ ਕੈਲੰਡਰ ਹੈ। ਸੋ ਉਸ ਸੂਰਜੀ ਕੈਲੰਡਰ ਦਾ ਜਿਹੜਾ ਰੂਪ ਭਾਰਤ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਪ੍ਰਚਲਿਤ ਹੈ, ਉਸ ਨੂੰ ਬਿਕਰਮੀ ਕੈਲੰਡਰ ਕਿਹਾ ਜਾਂਦਾ ਹੈ। ਬਿਕਰਮੀ ਕੈਲੰਡਰ ਦਾ ਜਿਹੜਾ ਗ੍ਰੈਗੋਰੀਅਨ ਕੈਲੰਡਰ ਦੇ ਨਾਲ, ਭਾਵੇਂ ਉਹ ਵੀ ਸੂਰਜੀ ਹੈ, ਉਹ ਸੁਮੇਲਤਾ ਨਹੀਂ ਹੈਗੀ। ਜਿਸ ਤਰ੍ਹਾਂ ਅਸੀਂ ਪਿਛਲੇ ਪ੍ਰੋਗਰਾਮ 'ਚ ਗੱਲ ਕੀਤੀ ਸੀ ਕਿ ਜਿਹੜਾ ਚੰਦਰ ਆਧਾਰਿਤ ਪ੍ਰੋਗਰਾਮ ਹੈ ਉਸ ਦੇ ਵਿੱਚ ਕਾਫੀ ਸਾਰੀਆਂ ਖਾਮੀਆਂ ਨੇ। ਪਹਿਲੀ ਖਾਮੀ ਤਾਂ ਇਹ ਹੈ ਕਿ ਜਿਹੜਾ ਚੰਦਰ ਆਧਾਰਿਤ ਸਾਲ ਹੈ ਉਹ ਸੂਰਜੀ ਸਾਲ ਦੇ ਨਾਲੋਂ, ਜਿਹਨੂੰ ਅਸੀਂ ਟ੍ਰੋਪੀਕਲ ਈਅਰ ਵੀ ਕਹਿ ਦਿੰਦੇ ਹਾਂ ਜਾਂ ਸੋਲਰ ਵੀ ਕਹਿ ਦਿੰਦੇ ਹਾਂ, ਉਹਦੇ ਨਾਲੋਂ ਗਿਆਰਾਂ ਦਿਨ ਜਿਹੜਾ ਹੈ ਉਹ ਛੋਟਾ ਰਹਿ ਜਾਂਦਾ ਹੈ। ਤੇ ਉਹਨਾਂ ਗਿਆਰਾਂ ਦਿਨਾਂ ਨੂੰ ਪੂਰਾ ਕਰਨ ਦੇ ਵਾਸਤੇ ਹਰ ਤੀਸਰੇ ਸਾਲ ਉਹਦੇ ਵਿੱਚ ਇੱਕ ਮਹੀਨਾ ਹੋਰ ਜੋੜ ਦਿੱਤਾ ਜਾਂਦਾ ਹੈ, ਜਿਹਨੂੰ ਲੋਧ ਦਾ ਮਹੀਨਾ ਵੀ ਕਿਹਾ ਜਾਂਦਾ ਹੈ ਜਾਂ ਫਿਰ ਮਲ ਮਾਸ ਵੀ ਕਿਹਾ ਜਾਂਦਾ ਹੈ। ਉਸ ਲੋਧ ਦੇ ਮਹੀਨੇ ਜਾਂ ਮਲ ਮਾਸ ਦੇ ਮਹੀਨੇ ਦੇ ਵਿੱਚ ਜਿਹੜੀ ਇੱਥੋਂ ਦੀ ਬ੍ਰਾਹਮਣਵਾਦੀ ਵਿਚਾਰਧਾਰਾ ਹੈ ਉਹਦੇ ਵੱਲੋਂ ਇਹ ਪ੍ਰਚਾਰਿਤ ਕੀਤਾ ਜਾਂਦਾ ਹੈ ਕਿ ਇਹ ਇੱਕ ਬੁਰਾ ਮਹੀਨਾ ਹੈ, ਅਸ਼ੁਭ ਮਹੀਨਾ ਹੈ, ਇਹਦੇ ਵਿੱਚ ਕੋਈ ਵੀ ਕਾਰਜ ਨਹੀਂ ਕਰਨਾ। ਸੋ ਉਹਦੇ ਨਾਲ ਸਾਡੇ ਤਿਉਹਾਰਾਂ ਤੇ ਇਹ ਫਰਕ ਪੈਂਦਾ ਹੈ ਕਿ ਜਦੋਂ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਕਿ ਅੱਜ ਤੋਂ ਦੋ ਤਿੰਨ ਸਾਲ ਪਿੱਛੇ ਚਲੇ ਜਾਈਏ ਤਾਂ ਉਸ ਸਮੇਂ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਜਨਮ ਦਿਨ ਸੀ, ਜਦੋਂ ਇਹਨਾਂ ਨੇ ਤਬਦੀਲੀ ਕਰ ਦਿੱਤੀ ਹੈ ਦੋ ਹਜ਼ਾਰ ਤਿੰਨ ਵਾਲੇ ਕੈਲੰਡਰ ਦੇ ਵਿੱਚ, ਤੇ ਇਹਨਾਂ ਨੇ ਪੋਹ ਸੁਦੀ ਸੱਤਵੀਂ ਨੂੰ ਮੰਨ ਲਿਆ।
ਜਿਹੜਾ ਸੋਲਰ ਸਿਸਟਮ ਦੇ ਮੁਤਾਬਕ nanakshahi ਕੈਲੰਡਰ ਦੀ ਤਰੀਕਾਂ ਦੀ ਜਿਹੜੀ ਨਿਰਧਾਰਿਤ ਕਰਨਾ ਸੀ, ਉਹ ਬਿਲਕੁਲ ਸੋਲਰ ਸਿਸਟਮ ਦੇ ਮੁਤਾਬਕ ਤੇਈ ਪੋਹ ਨੂੰ ਕੀਤਾ ਗਿਆ ਸੀ ਤੇ ਤੇਈ ਪੋਹ ਹਮੇਸ਼ਾ ਪੰਜ ਜਨਵਰੀ ਨੂੰ ਹੀ ਬਣਦਾ ਸੀ। ਪਰ ਜਦੋਂ ਇਹਨਾਂ ਨੇ ਚੰਦਰ ਸਾਲ ਦੀਆਂ ਜਿਹੜੀਆਂ ਕੁਝ ਤਰੀਕਾਂ, ਜਿਨ੍ਹਾਂ ਦੇ ਵਿੱਚ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਗੱਦੀ ਦਿਵਸ, ਦਸਮ ਪਾਤਸ਼ਾਹ ਦਾ ਜੋਤੀ ਜੋਤ ਸਮਾਉਣਾ ਤੇ ਦਸਮ ਪਾਤਸ਼ਾਹ ਦਾ ਜਿਹੜਾ ਸੀ ਪ੍ਰਗਟ ਦਿਵਸ, ਇਹ ਚਾਰ ਦਿਹਾੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚੰਦਰ ਆਧਾਰਿਤ ਸਾਲ ਵਿੱਚ ਪਾ ਲਏ ਗਏ। ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਕਿ ਪਹਿਲਾਂ ਤਾਂ ਇਹ ਸੀਗਾ ਕਿ ਹਮੇਸ਼ਾ ਹੀ ਤੇਈ ਪੋਹ ਜਿਹੜਾ ਉਹ ਪੰਜ ਜਨਵਰੀ ਨੂੰ ਹੀ ਆਵੇਗਾ। ਤੇ ਵੇਖੋ, ਇੱਕ ਬਹੁਤ ਵੱਡੀ ਸਮੱਸਿਆ ਹੈ ਕਿ ਸਾਡੇ ਬੱਚੇ ਨੂੰ ਕੋਈ ਪੁੱਛੇ, ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਜਾਂ ਇੱਥੇ ਵੀ, ਕਿ ਤੁਹਾਡੇ ਗੁਰੂ ਸਾਹਿਬਾਨ ਦਾ ਫਲਾਣਾ ਜਿਹੜਾ ਗੁਰਪੁਰਬ ਹੈ ਕਦੋਂ ਆਉਂਦਾ, ਜਾਂ ਅੰਗਰੇਜ਼ਾਂ 'ਚ ਸਵਾਲ ਕੀਤਾ ਜਾਵੇ ਕਿ ਬਰਥਡੇ ਤੁਹਾਡੇ ਗੁਰੂ ਸਾਹਿਬ ਦਾ ਕਦੋਂ ਆਉਂਦਾ। ਸਾਡੇ ਬੱਚਿਆਂ ਵਾਸਤੇ ਇੱਕ ਸਮੱਸਿਆ ਸੀ ਕਿ ਕਿਸੇ ਸਾਲ ਵੀ ਇੱਕ ਤਰੀਕ ਨਿਸ਼ਚਿਤ ਨਹੀਂ ਸੀ। ਸੋ ਸਰਦਾਰ ਪਾਲ ਸਿੰਘ ਪੁਰੇਵਾਲ ਨੇ ਜਿਹੜਾ ਉਸ ਵੇਲੇ ਦੇ ਬਿਕਰਮੀ ਕੈਲੰਡਰ ਦੇ ਜਿਹੜੇ ਪ੍ਰਿਸ਼ਟ ਪ੍ਰਵਿਸ਼ਟੇ ਸੀਗੇ ਉਹਨਾਂ ਨੂੰ ਆਧਾਰ ਬਣਾਇਆ ਤੇ ਉਹਨੂੰ ਟ੍ਰੋਪੀਕਲ ਈਅਰ ਦੇ ਇੰਨਾ ਨੇੜੇ ਜੋੜ ਕੇ ਉਹਦੀ ਇੱਕ ਤਰਤੀਬ ਬਣਾ ਦਿੱਤੀ ਕਿ ਬਿਕਰਮੀ ਦੇ ਮੁਤਾਬਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਦਿਨ ਹਮੇਸ਼ਾ ਤੇਈ ਪੋਹ ਨੂੰ ਹੀ ਆਉਣਾ ਸੀ ਤੇ ਤੇਈ ਪੋਹ ਨੂੰ ਹਮੇਸ਼ਾ ਹੀ ਪੰਜ ਜਨਵਰੀ ਹੋਣੀ ਸੀ। ਸੋ ਸਾਡੇ ਬੱਚੇ ਕਿਸੇ ਦੇ ਸਵਾਲ ਦੇ ਜਵਾਬ ਦੇ ਵਿੱਚ ਕਹਿ ਸਕਦੇ ਸੀ ਕਿ ਦਸਮ ਪਾਤਸ਼ਾਹ ਦਾ ਬਰਥਡੇ ਕਦੋਂ ਆ, ਤਾਂ ਪੱਕਾ ਸੀ ਕਿ ਪੰਜ ਜਨਵਰੀ।
ਜੀ
ਸੋ ਇਹਦੇ ਵਿੱਚ ਕੋਈ ਸਮੱਸਿਆ ਨਹੀਂ ਸੀ ਰਹਿ ਜਾਂਦੀ। ਹੁਣ ਜਦੋਂ ਇਹਨਾਂ ਨੇ ਚੰਦਰ ਆਧਾਰਿਤ ਗਿਣ ਲਿਆ, ਤੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਚੰਦਰ ਆਧਾਰਿਤ ਸਾਲ ਜਿਹੜਾ ਹੁੰਦਾ ਉਹਦੇ 'ਚ ਗਿਆਰਾਂ ਦਿਨ ਹਰ ਸਾਲ ਜਿਹੜੇ ਨੇ ਉਹ ਸੂਰਜੀ ਸਾਲ ਦੇ ਨਾਲੋਂ ਪਿੱਛੇ ਰਹਿ ਜਾਂਦੇ ਨੇ। ਫੋਰ ਐਗਜ਼ਾਮਪਲ, ਜਿਸ ਸਾਲ 'ਚ ਪਹਿਲੇ ਗਿਆਰਾਂ ਦਿਨ ਪਿੱਛੇ ਰਹੇ, ਤੁਸੀਂ ਤਿੰਨ ਚਾਰ ਸਾਲ ਪਿੱਛੇ ਜਾ ਕੇ ਵੇਖੋ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਪ੍ਰਗਟ ਦਿਵਸ ਆਉਂਦਾ ਸਤਾਰਾਂ ਜਨਵਰੀ ਨੂੰ, ਜਦੋਂ ਅਗਲੇ ਸਾਲ ਆਉਂਦਾ ਤੇ ਗਿਆਰਾਂ ਦਿਨ ਹੋਰ ਪਿੱਛੇ ਚਲੇ ਗਏ। ਸੋ ਇਹਨਾਂ ਦੇ ਮੁਤਾਬਕ ਤਾਂ ਪੋਹ ਸੁਦੀ ਸੱਤਵੀਂ ਰਹੀ ਤੇ ਜਿਹੜਾ ਦਿਨ ਸੀਗਾ ਉਹ ਗਿਆਰਾਂ ਵਿੱਚੋਂ ਘੱਟ ਕੇ ਸੱਤ ਜਨਵਰੀ ਹੋ ਗਿਆ। ਉਸ ਤੋਂ ਹੋਰ ਅੱਗੇ ਚਲੇ ਜਾਓ, ਤੀਸਰਾ ਸਾਲ, ਉਹ ਜਿਹੜੇ ਗਿਆਰਾਂ ਦਿਨ ਸੀ ਹੋਰ ਘੱਟ ਗਏ ਤੇ ਗੁਰਪੁਰਬ ਅਠਾਈ ਦਸੰਬਰ ਤੇ ਆ ਗਿਆ ਇਸ ਸਾਲ ਜਿਸ ਤਰ੍ਹਾਂ ਅਸੀਂ ਮਨਾਇਆ। ਸੋ ਇਸੇ ਇੱਕੋ ਸਾਲ ਦੇ ਵਿੱਚ ਸੰਨ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਅਸੀਂ ਸੱਤ ਜਨਵਰੀ ਨੂੰ ਮਨਾ ਲਿਆ, ਇੱਕ ਅਸੀਂ ਅਠਾਈ ਦਸੰਬਰ ਨੂੰ ਮਨਾ ਲਿਆ। ਆਉਣ ਵਾਲੇ ਸੌ ਸਾਲਾਂ ਦੇ ਵਿੱਚ ਸਤਾਈ ਸਾਲ ਐਵੇਂ ਦੇ ਹੋਣਗੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਦਿਨ ਸਾਲ 'ਚ ਦੋ ਵਾਰੀ ਆਏਗਾ, ਤੇ ਸਤਾਈ ਸਾਲ ਐਵੇਂ ਦੇ ਹੋਣਗੇ ਜਦੋਂ ਇੱਕ ਵਾਰੀ ਵੀ ਨਹੀਂ ਆਏਗਾ, ਤੇ ਤਿੰਨ ਸਾਲ ਐਵੇਂ ਦੇ ਹੋਣਗੇ ਜਿਨ੍ਹਾਂ ਸਾਲਾਂ 'ਚ ਪੋਹ ਦਾ ਮਹੀਨਾ ਹੀ ਨਹੀਂ ਆਵੇਗਾ। ਇਹ ਸਭ ਤੋਂ ਵੱਡੀ ਜਿਹੜੀ ਹੈ, ਜਿਹਨੂੰ ਤੁਸੀਂ ਕਹਿ ਸਕਦੇ ਕਿ ਚੰਦਰ ਆਧਾਰਿਤ ਸਾਲ ਦੀ ਜਿਹੜੀ ਸਭ ਤੋਂ ਵੱਡੀ ਖਾਮੀ ਸੀ ਇਹ ਸੀ। ਹੁਣ ਜੇ ਤੁਸੀਂ ਇਸੇ ਹੀ ਲੜੀ ਨੂੰ ਅੱਗੇ ਜਾਰੀ ਰੱਖੋ ਤੇ ਅਠਾਈ ਤੋਂ ਬਾਅਦ ਇਸ ਵਾਰੀ ਅਠਾਈ ਦਸੰਬਰ ਨੂੰ ਆਇਆ ਤੇ ਅਗਲੇ ਸਾਲ ਪੰਦਰਾਂ ਦੇ ਵਿੱਚ ਤਾਂ ਆਇਆ ਨਹੀਂ, ਹੁਣ ਸੋਲਾਂ 'ਚ ਜਿਹੜਾ ਆਉਣਾ ਹੈ ਉਹਦੇ 'ਚ ਗਿਆਰਾਂ ਦਿਨ ਹੋਰ ਘਟਣੇ ਚਾਹੀਦੇ ਨੇ, ਤੇ ਅਠਾਈ 'ਚੋਂ ਜੇ ਅਸੀਂ ਗਿਆਰਾਂ ਘਟਾ ਲਈਏ ਤੇ ਉਹਦੇ ਮੁਤਾਬਕ ਕਿ ਸਤਾਰਾਂ ਦਸੰਬਰ ਨੂੰ ਆਉਣਾ ਚਾਹੀਦਾ, ਪਰ ਸਤਾਰਾਂ ਦਸੰਬਰ ਨੂੰ ਨਹੀਂ ਆਵੇਗਾ।
ਜੀ।
ਸਤਾਰਾਂ ਦਸੰਬਰ ਨੂੰ ਨਹੀਂ ਆਵੇਗਾ, ਬਲਕਿ ਜਿਹੜਾ ਇੱਥੋਂ ਦੇ, ਮੈਂ ਕਹਿ ਸਕਦਾ ਹਾਂ ਕਿ ਇੱਥੋਂ ਦੇ ਪੰਡਤ ਮੁਲਾਣੇ ਜਾਂ ਮੁਲਾਣੇ ਤਾਂ ਨਹੀਂ ਕਹਿਣਾ ਚਾਹੀਦਾ, ਜਿਹੜੇ ਉੱਥੋਂ ਦੇ ਲੋਕਾਂ ਨੇ ਇਸ ਰੂਪ ਦੇ ਵਿੱਚ ਚੰਦਰ ਸਾਲ ਆਧਾਰਿਤ ਸਿਸਟਮ ਨੂੰ ਸਾਡੇ ਸਿੱਖ ਧਰਮ ਦੇ ਵਿੱਚ ਵਾੜ ਦਿੱਤਾ ਹੈ। ਸੋ ਅਗਲੇ ਸਾਲ ਜਦੋਂ ਇਹਨਾਂ ਨੇ ਆਪਣੇ ਸਾਲ ਨੂੰ ਪੂਰਾ ਕਰਨ ਦੇ ਵਾਸਤੇ, ਮੇਰੇ ਖਿਆਲ ਦੇ ਨਾਲ ਜਦੋਂ ਇਹ ਹਰ ਤੀਜੇ ਸਾਲ ਬਾਅਦ ਇੱਕ ਮਹੀਨਾ ਹੋਰ ਜੋੜਦੇ ਨੇ, ਜਿਹਨੂੰ ਮਲਮਾਸ ਕਿਹਾ ਜਾਂਦਾ, ਤੇ ਇੱਕ ਗਿਆਰਾਂ ਦਿਨ ਤਾਂ ਪਹਿਲੇ ਵਿੱਚੋਂ ਕੱਟੇ ਜਾਂਦੇ ਨੇ, ਉੱਨੀ ਦਿਨ ਹੋਰ ਵੱਧ ਜਾਂਦੇ ਨੇ। ਸੋ ਅਠਾਈ ਦੇ ਵਿੱਚ ਜਦੋਂ ਤੁਸੀਂ ਉੱਨੀ ਦਿਨ ਜੋੜੋਗੇ ਤੇ ਤੁਹਾਡਾ ਜਿਹੜਾ ਅਗਲੇ ਸਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਵਤਾਰ ਪੁਰਬ ਹੈ, ਉਹ ਸੋਲਾਂ ਸਤਾਰਾਂ ਜਨਵਰੀ ਦੇ ਕਰੀਬ ਚਲਾ ਜਾਂਦਾ ਹੈ। ਸੋ ਇੱਕ ਕਿੱਡੀ ਵੱਡੀ ਸਮੱਸਿਆ ਸੀ ਕਿ ਹਰ ਤਿੰਨ ਸਾਲਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਨਮ ਦੀਆਂ ਤਰੀਕਾਂ ਜਿਹੜੀਆਂ ਨੇ ਉਹ ਬਦਲਦੀਆਂ ਰਹਿੰਦੀਆਂ ਨੇ, ਤੇ ਇਹ ਮੇਰੇ ਖਿਆਲ ਦੇ ਨਾਲ ਤਕਰੀਬਨ ਉੱਨੀ ਕੁ ਸਾਲਾਂ ਦੇ ਵਿੱਚ ਇਹ ਬਹੁਤ ਇਹੋ ਜਿਹੇ ਜਿਹੜੇ ਨੇ ਉਹ ਆ ਜਾਂਦੇ ਨੇ ਸਾਲ ਜਦੋਂ ਇਹ ਲੋਧ ਦਾ ਮਹੀਨਾ, ਜਿਹਨੂੰ ਮਲਮਾਸ ਕਹਿੰਦੇ ਆ, ਉਹਨੂੰ ਲਾਉਣਾ ਪੈਂਦਾ। ਬਿਕਰਮੀ ਕੈਲੰਡਰ ਜਿਹੜਾ ਹੈ ਕਿਸੇ ਸਮੇਂ ਜਿਹੜਾ ਇੱਥੇ ਪ੍ਰਚਲਿਤ ਸੀਗਾ, ਉਹ ਸੂਰਜ ਆਧਾਰਿਤ ਕੈਲੰਡਰ ਸੀਗਾ, ਔਰ ਬਹੁਤ ਜਿਹੜੀਆਂ ਸਾਡੀਆਂ ਗੁਰੂ ਕਾਲ ਦੀਆਂ ਤਰੀਕਾਂ ਨੇ, ਜੇ ਕੁਛ ਦਿਹਾੜਿਆਂ ਨੂੰ ਛੱਡ ਕੇ ਜ਼ਿਆਦਾਤਰ ਬਿਕਰਮੀ ਆਧਾਰਿਤ ਰਹੀਆਂ। ਬਿਕਰਮੀ ਕੈਲੰਡਰ ਵੀ ਸੋਲਰ ਸਿਸਟਮ ਦੇ ਨਾਲ ਪੂਰਾ ਮੈਚ ਨਹੀਂ ਕਰਦਾ, ਨਾ ਗ੍ਰੈਗੋਰੀਅਨ ਦੇ ਨਾਲ ਪੂਰਾ ਮੈਚ ਕਰਦਾ। ਉਹਦੇ ਵਿੱਚ ਜਿਹੜੀ ਕਿਸੇ ਸਮੇਂ ਦਿਨਾਂ ਦੀ ਗਿਣਤੀ ਸੀ ਪਹਿਲਾਂ, ਉਹ ਸੀਗੀ ਤਿੰਨ ਸੌ ਪੈਂਹਠ ਪੁਆਇੰਟ ਪੱਚੀ ਸਤਾਸੀ ਦਿਨ। ਉਹਦੇ ਨਾਲ ਕੀ ਹੁੰਦਾ ਸੀ ਕਿ ਜਿਹੜਾ ਟ੍ਰੋਪੀਕਲ ਈਅਰ ਹੈ, ਜਦੋਂ ਉਹ ਧਰਤੀ ਜਿਹੜੀ ਆ ਇੱਕ ਦੱਸਿਆ ਸੀ ਕਿ ਜਿਸ ਤਰ੍ਹਾਂ ਕਿ ਨਾਰਥ ਇਕੁਇਨੌਕਸ ਤੋਂ ਘੁੰਮਦੀ ਹੋਈ ਦੁਬਾਰਾ ਫਿਰ ਨਾਰਥ ਤੇ ਆਉਂਦੀ ਹੈ, ਤੇ ਉਹ ਜਿਹੜਾ ਟਾਈਮ ਹੈਗਾ ਉਹ ਤਿੰਨ ਸੌ ਪੈਂਹਠ ਪੁਆਇੰਟ ਚੌਵੀ ਬਾਈ ਹੈ। ਸੋ ਉਹਦੇ ਨਾਲ ਤੇ ਇਹਦੇ ਨਾਲ ਜਿਹੜਾ ਆਪਸ ਦੇ ਵਿੱਚ ਕੁਛ ਮਿੰਟਾਂ ਦਾ ਅੰਤਰ ਪੈ ਜਾਂਦਾ ਸੀ, ਤੇ ਇਹ ਮਿੰਟਾਂ ਦਾ ਇੰਨਾ ਅੰਤਰ ਪੈ ਜਾਂਦਾ ਸੀ ਕਿ ਬਾਹਠ ਦਿਨ ਦੇ ਬਾਅਦ ਇਹ ਇੱਕ ਦਿਨ ਅੱਗੇ ਚਲਾ ਜਾਂਦਾ ਸੀ। ਉਹਦੇ ਨਾਲ ਕੀ ਹੁੰਦਾ ਸੀ ਕਿ ਜਿਹੜੀਆਂ ਬਿਕਰਮੀ ਕੈਲੰਡਰ ਦੀਆਂ ਤਰੀਕਾਂ ਨੇ ਉਹ ਟ੍ਰੋਪੀਕਲ ਈਅਰ, ਜਿਸ ਨੂੰ ਅਸੀਂ ਮੌਸਮੀ ਸਾਲ ਕਹਿੰਦੇ ਆ, ਉਹਦੇ ਨਾਲ ਬਿਲਕੁਲ ਮੇਲ ਨਹੀਂ ਸੀ ਖਾਂਦੀਆਂ। ਸੋ ਇਹਦੇ ਕਰਕੇ ਬਿਕਰਮੀ ਕੈਲੰਡਰ ਸੀ ਤਾਂ ਸੂਰਜੀ ਕੈਲੰਡਰ, ਪਰ ਇਹਦੀ ਐਕੂਰੇਸੀ ਜਿਹੜੀ ਹੈ ਉਹ ਟ੍ਰੋਪੀਕਲ ਈਅਰ ਦੇ ਨਾਲ ਮੇਲ ਨਹੀਂ ਸੀ ਖਾਂਦੀ। ਸੋ ਇਸ ਕਰਕੇ ਜਿਹੜਾ ਸੀ ਇਹਦੇ ਵਿੱਚ ਵੀ ਤਬਦੀਲੀਆਂ ਦੀ ਲੋੜ ਸੀ।
ਇਹ ਆਰੰਭ ਤੋਂ ਹੀ ਇਸੇ ਤਰਤੀਬ ਵਿੱਚ ਹੈ।
ਵੇਖੋ, ਜਦੋਂ ਬਿਕਰਮੀ ਕੈਲੰਡਰ ਦਾ ਆਰੰਭ ਹੋਇਆ ਹੋਵੇਗਾ, ਜਦੋਂ ਅਸੀਂ ਇਹਦੀ ਸ਼ੁਰੂਆਤ ਦੀ ਗੱਲ ਕਰਦੇ ਹਾਂ, ਤਾਂ ਕੋਈ ਤਰੀਕ ਤਾਂ ਨਿਸ਼ਚਿਤ ਨਹੀਂ ਹੈ ਕਿ ਇੰਨੀ ਤਰੀਕ ਨੂੰ ਹੀ ਬਿਕਰਮੀ ਕੈਲੰਡਰ ਜਿਹੜਾ ਲਾਗੂ ਹੋਇਆ ਹੋਵੇਗਾ। ਬਣਾਉਣ ਦੇ ਬਾਰੇ ਜ਼ਿਆਦਾਤਰ ਵਿਦਵਾਨਾਂ ਦੀ ਰਾਏ ਹੈ ਕਿ ਜਿਸ ਸਮੇਂ ਰਾਜਾ ਬਿਕਰਮਾਦਿੱਤਿਆ ਨੇ ਹਿੰਦੁਸਤਾਨ ਤੇ ਰਾਜ ਕੀਤਾ, ਤਾਂ ਉਹਨੇ ਆਪਣੀ ਜਿਹੜੀ ਜਦੋਂ ਸੰਮਤ ਜਾਰੀ ਕਰਦੇ ਨੇ, ਉਸਨੇ ਬਿਕਰਮੀ ਸੰਮਤ ਜਿਹੜੀ ਸੀ ਉਹ ਲਾਗੂ ਕੀਤੀ। ਜੇ ਹੋਰ ਵੀ ਪਿੱਛੇ ਚਲੇ ਜਾਈਏ ਤਾਂ ਕੁਛ ਕਹਿੰਦੇ ਨੇ ਕਿ ਨਹੀਂ, ਇਸ ਤੋਂ ਪਹਿਲਾਂ ਵੀ ਹਿੰਦੁਸਤਾਨ ਦੇ ਜਿਹੜੇ ਖਗੋਲ ਵਿਗਿਆਨੀ ਸੀ ਉਹ ਸੂਰਜ ਆਧਾਰਿਤ ਕੈਲੰਡਰ ਦੀ ਖੋਜ ਕਰ ਚੁੱਕੇ ਸੀ। ਪਰ ਇੱਕ ਨਾ ਕੈਲਕੂਲੇਸ਼ਨ ਹੈ, ਉਸ ਕੈਲਕੂਲੇਸ਼ਨ ਨੂੰ ਅਸੀਂ ਕਹਿੰਦੇ ਹਾਂ ਪੰਦਰਾਂ, ਸਤੱਤਰ, ਇਕਾਨਵੇਂ, ਅਠੱਤਰ, ਅਠਾਈ, ਇਹ ਦਿਨਾਂ ਦੀ ਗਿਣਤੀ ਹੈ ਕਿ ਚਾਰ ਯੁੱਗਾਂ ਦੇ ਵਿੱਚ ਇੰਨੇ ਦਿਨ ਹੁੰਦੇ ਨੇ। ਤੇ ਜਦੋਂ ਅਸੀਂ ਇਹਨਾਂ ਨੂੰ ਤਿੰਨ ਸੌ ਪੈਂਹਠ ਦੇ ਉੱਪਰ ਤਕਸੀਮ ਕਰਦੇ ਹਾਂ ਤੇ ਤਰਤਾਲੀ ਲੱਖ ਤੇ ਵੀਹ ਹਜ਼ਾਰ ਸਾਲ ਬਣ ਜਾਂਦੇ ਨੇ ਇੱਕ ਯੁੱਗ ਦੇ ਵਿੱਚ। ਤੇ ਜਦੋਂ ਅਸੀਂ ਚਾਰ ਯੁੱਗਾਂ ਦੇ ਵਿੱਚ, ਤੇ ਜਦੋਂ ਫਿਰ ਇਹਨੂੰ ਚਾਰ ਦੇ ਉੱਪਰ ਤਕਸੀਮ ਕਰਦੇ ਹਾਂ ਤੇ ਇੱਕ ਯੁੱਗ ਦੇ ਵਿੱਚ ਦਸ ਲੱਖ ਅੱਸੀ ਹਜ਼ਾਰ ਸਾਲ ਬਣ ਜਾਂਦੇ ਨੇ। ਇਹ ਇੱਕ ਸਿੱਧਾ ਜਿਹਾ ਹਿਸਾਬ ਹੈ। ਸੋ ਇਸ ਆਧਾਰ ਉੱਪਰ ਜਿਹੜਾ ਸੀਗਾ ਉਹ ਬਿਕਰਮੀ ਕੈਲੰਡਰ ਜਿਹੜਾ ਸੀਗਾ ਉਹਨੂੰ ਤਿਆਰ ਕੀਤਾ ਗਿਆ। ਪਰ ਇਹਦੇ ਵਿੱਚ ਇਹ ਸੀਗਾ ਕਿ ਇਹ ਬਾਹਠ ਸਾਲਾਂ ਦੇ ਵਿੱਚ ਇਹ ਤਕਰੀਬਨ ਇਹਦਾ ਇੱਕ ਦਿਨ ਦਾ ਫਰਕ ਪੈ ਜਾਂਦਾ ਸੀ। ਇਹ ਸੋਲਰ ਜਿਹੜਾ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਟ੍ਰੋਪੀਕਲ ਸੀਗਾ ਤੇ ਬਿਕਰਮੀ ਸੋਲਰ, ਪਰ ਇਹ ਟ੍ਰੋਪੀਕਲ ਦੇ ਨਾਲੋਂ ਬਾਹਠ ਸਾਲਾਂ ਦੇ ਵਿੱਚ ਇੱਕ ਦਿਨ ਜਿਹੜਾ ਸੀ ਉਹ ਅੱਗੇ ਚਲਾ ਜਾਂਦਾ ਸੀ।
ਪਰ ਇਸ ਵਿੱਚ ਸੋਧਾਂ ਕਿਉਂ ਕੀਤੀਆਂ ਗਈਆਂ?
ਇਸ ਵਿੱਚ ਸੋਧਾਂ ਕਰਨ ਦੀ ਮੁੱਖ ਲੋੜ ਤਾਂ ਇਹੀ ਸੀ ਕਿ ਜਿੰਨੇ ਵੀ ਹਿੰਦੁਸਤਾਨ ਦੇ ਵਿੱਚ ਮਨਾਏ ਜਾਣ ਵਾਲੇ ਦਿਹਾੜੇ ਸੀਗੇ, ਉਹ ਸਾਰੇ ਦਿਹਾੜੇ ਜਿਹੜੇ ਸੀ ਉਹਨਾਂ ਦੀ ਤੇ ਮੌਸਮੀ ਸਾਲ ਦੀ ਤਰਤੀਬ ਦਾ ਫਰਕ ਪੈਂਦਾ ਜਾ ਰਿਹਾ ਸੀ। ਤੇ ਤਰਤੀਬ ਦਾ ਫਰਕ ਪੈਣ ਦਾ ਨੁਕਸਾਨ ਇਹ ਹੁੰਦਾ ਕਿ ਸਾਡੇ ਬਹੁਤ ਦਿਹਾੜੇ ਐਵੇਂ ਦੇ ਹੁੰਦੇ ਜਿਨ੍ਹਾਂ ਦਾ ਸੰਬੰਧ ਮੌਸਮ ਦੇ ਨਾਲ ਹੁੰਦਾ ਕਿ ਆਹ ਤਿਉਹਾਰ ਸਰਦੀਆਂ 'ਚ ਹੀ ਮਨਾਉਣਾ ਹੈ, ਆਹ ਤਿਉਹਾਰ ਗਰਮੀਆਂ 'ਚ ਹੀ ਮਨਾਉਣਾ ਹੈ। ਤੇ ਜਦੋਂ ਜਿਹੜਾ ਮੌਸਮੀ ਸਾਲ ਤੇ ਸੂਰਜੀ ਸਾਲ ਆਪਸ 'ਚ ਸੁਮੇਲ ਨਹੀਂ ਖਾਂਦੇ, ਉਹਦੇ ਨਾਲ ਇਹ ਹੁੰਦਾ ਕਿ ਕੁਝ ਸਦੀਆਂ ਦੇ ਬਾਅਦ ਇਹ ਇੱਕ ਦਿਨਾਂ 'ਚ, ਦੋ ਦਿਨਾਂ 'ਚ ਜਾਂ ਦਸ ਦਿਨਾਂ 'ਚ ਜਾਂ ਦਸ ਸਾਲਾਂ 'ਚ ਜਾਂ ਵੀਹਾਂ ਸਾਲਾਂ 'ਚ ਵਾਪਰਨ ਵਾਲੀ ਪ੍ਰਕਿਰਿਆ ਨਹੀਂ ਹੁੰਦੀ, ਕਿਉਂਕਿ ਸਾਲ ਦਾ ਜਿਹੜਾ ਫਰਕ ਹੁੰਦਾ ਉਹ ਕੁਝ ਮਿੰਟਾਂ ਦਾ ਹੁੰਦਾ ਹੈ ਤੇ ਕੁਝ ਜਿਸ ਤਰ੍ਹਾਂ ਸੱਠ ਬਾਹਠ ਸਾਲਾਂ 'ਚ ਇੱਕ ਦਿਨ ਦਾ ਫਰਕ ਪੈਂਦਾ ਹੈ। ਸੋ ਉਸ ਇੱਕ ਦਿਨ ਨੂੰ ਕੱਢਣ ਦੇ ਵਾਸਤੇ, ਉਸ ਤਰੁੱਟੀ ਨੂੰ ਦੂਰ ਕਰਨ ਵਾਸਤੇ ਸੋਧਾਂ ਦੀ ਜ਼ਰੂਰਤ ਸੀ। ਪਰ ਨੁਕਸਾਨ ਇਹ ਹੁੰਦਾ ਸੀਗਾ ਕਿ ਜਿਹੜਾ ਸੂਰਜੀ ਕੈਲੰਡਰ ਹੈ ਉਹ ਮੌਸਮੀ ਕੈਲੰਡਰ ਦੇ ਨਾਲ ਮੇਲ ਨਹੀਂ ਸੀ ਖਾਂਦਾ। ਮੌਸਮੀ ਕੈਲੰਡਰ ਜਿਹੜਾ ਉਹ ਪਰਮਾਤਮਾ ਦਾ ਇੱਕ ਮਾਪਦੰਡ ਹੈ ਕਿ ਧਰਤੀ ਸੂਰਜ ਦੇ ਦੁਆਲੇ ਜਿਹੜੀ ਹੈ ਕਿੰਨੀ ਗਤੀ ਦੇ ਵਿੱਚ ਘੁੰਮਦੀ ਹੋਈ ਕਿੰਨੇ ਸਮੇਂ ਦੇ ਵਿੱਚ ਆਪਣੇ ਸਫ਼ਰ ਨੂੰ ਪੂਰਾ ਕਰਦੀ ਹੈ। ਸੋ ਉਹਦੇ ਨਾਲ ਇਹਦਾ ਸਮਤੋਲ ਨਾ ਹੋਣ ਕਰਕੇ ਇਹਦੇ ਵਿੱਚ ਇੱਕ ਦਿਨ ਦਾ ਫਰਕ ਪੈ ਜਾਂਦਾ ਸੀ। ਤੇ ਜਿਹੜੇ ਮੌਸਮ ਦੇ ਉੱਪਰ ਆਧਾਰਿਤ ਤਿਉਹਾਰ ਸੀਗੇ, ਉਹਦਾ ਸਭ ਤੋਂ ਵੱਡਾ ਖਦਸ਼ਾ ਇਹ ਰਹਿੰਦਾ ਹੈ ਕਿ ਕਿਤੇ ਇਹ ਨਾ ਹੋਵੇ ਸਾਡਾ ਸਰਦੀਆਂ 'ਚ ਮਨਾਉਣ ਵਾਲਾ ਤਿਉਹਾਰ ਅਸੀਂ ਪੋਹ 'ਚ ਹੀ ਮਨਾ ਰਹੇ ਹੋਈਏ, ਪਰ ਉਦੋਂ ਦਿਨ ਜਿਹੜੇ ਆ ਉਹ ਗਰਮੀ ਦੇ ਹੋਣ। ਸੋ ਇਹ ਸਭ ਤੋਂ ਵੱਡੀ ਜਿਹੜੀ ਸੀਗੀ ਉਹ ਇਹਦੀ ਸਮੱਸਿਆ ਸੀ।
ਸਿੱਖ ਤੇ ਇਤਿਹਾਸਿਕ ਦਿਹਾੜਿਆਂ ਨੂੰ ਪਿਛਲੇ ਜਾਂ ਸੋਧੇ ਗਏ ਕੈਲੰਡਰ ਅਨੁਸਾਰ ਮਨਾਇਆ ਜਾਂਦਾ ਹੈ।
ਵੇਖੋ, ਇਹਦੇ ਵਿੱਚ ਦੋ ਗੱਲਾਂ ਬੜੀਆਂ ਜ਼ਰੂਰੀ ਨੇ। ਪਹਿਲੀ ਗੱਲ ਤੇ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਕਿ ਜਿਹੜਾ ਬਿਕਰਮੀ ਕੈਲੰਡਰ ਸੀਗਾ ਉਹ ਵੀ ਇੱਕ ਸੋਲਰ ਕੈਲੰਡਰ ਹੈ, ਸੂਰਜ ਆਧਾਰਿਤ ਕੈਲੰਡਰ ਹੈ। ਤੇ ਜਦੋਂ ਹਿੰਦੂ ਧਰਮ ਦੇ ਵਿਦਵਾਨਾਂ ਨੇ ਵੀ ਸੋਚਿਆ, ਇਹ ਅਠਾਰਾਂ ਨਵੰਬਰ ਉੱਨੀ ਸੌ ਚੌਂਹਠ ਦੀ ਘਟਨਾ ਹੈ। ਅੰਮ੍ਰਿਤਸਰ ਦੇ ਵਿੱਚ ਇੱਕ ਮੀਟਿੰਗ ਹੋਈ, ਇਹ ਉਦੋਂ ਸਾਂਝਾ ਪੰਜਾਬ ਹੁੰਦਾ ਸੀ, ਤੇ ਸ਼ਿਮਲਾ ਯੂਨੀਵਰਸਿਟੀ ਦੇ ਇੱਕ ਪ੍ਰਿਆਵਰਤ ਨਾਂ ਦੇ ਪ੍ਰੋਫੈਸਰ ਸੀਗੇ ਤੇ ਇੱਕ ਉਹਨਾਂ ਦੇ ਨਾਲ ਪ੍ਰੋਫੈਸਰ ਸ਼ਕਤੀਧਰ ਸੀ। ਇਹਨਾਂ ਦੀ ਬਕਾਇਦਾ ਇੱਕ ਵਾਰਤਾਲਾਪ ਹੋਈ ਗੋਵਰਧਨ ਜਿਹੜੇ ਸੀਗੇ ਮੱਠ ਦੇ ਸ਼ੰਕਰਾਚਾਰੀਆ, ਉਹਨਾਂ ਦੇ ਨਾਲ। ਹੁਣ ਤੁਸੀਂ ਇੱਕ ਵੇਖੋ, ਦੋ ਵਿਚਾਰਧਾਰਾ ਨੇ ਉੱਥੇ, ਇੱਕ ਪਾਸੇ ਤਾਂ ਧਰਮ ਦਾ ਪੁਜਾਰੀ ਵਰਗ, ਦੂਜੇ ਬੰਨੇ ਧਰਮ ਦੇ ਸਕਾਲਰ।
ਇਹ ਅਠਾਰਾਂ ਨਵੰਬਰ ਉੱਨੀ ਸੌ ਚੌਂਹਠ ਦੇ ਵਿੱਚ ਬਹੁਤ ਲੰਬੀ ਵਾਰਤਾਲਾਪ ਹੋਈ ਤੇ ਉਦੋਂ ਅਖਬਾਰਾਂ ਦੇ ਵਿੱਚ ਵੀ ਆਈ। ਉਦੋਂ ਉਹਨਾਂ ਦੇ ਜਿਹੜੇ ਧਰਮ ਦੇ ਸਕਾਲਰ ਸੀ, ਉਹਨਾਂ ਨੇ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਇਸ ਕੈਲੰਡਰ ਦੇ ਵਿੱਚ ਸੋਧ ਨਹੀਂ ਕਰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕਿਸੇ ਵੀ ਤਰ੍ਹਾਂ ਦੇ ਨਾਲ ਮੌਸਮੀ ਕੈਲੰਡਰ ਦੇ ਨਾਲ ਕੋਈ ਸੁਮੇਲ ਨਹੀਂ ਰਹੇਗਾ। ਸੋ ਉਸ ਸਮੱਸਿਆ ਦੇ ਉੱਪਰ ਪੂਰੀ ਚਰਚਾ ਹੋਈ। ਅੱਜ ਸਾਡੀ ਸਿੱਖ ਕੌਮ ਦੀ ਸਮੱਸਿਆ ਕੀ ਹੈ ਕਿ ਜੋ ਸਕਾਲਰ ਕਹਿ ਰਹੇ ਨੇ ਉਸ ਨੂੰ ਸਾਡੇ ਜਿਹੜੇ ਧਾਰਮਿਕ ਵਿਅਕਤੀ ਨੇ ਉਹ ਮੰਨਣ ਨੂੰ ਤਿਆਰ ਨਹੀਂ, ਉਹ ਚਰਚਾ ਕਰਨ ਨੂੰ ਤਿਆਰ ਨਹੀਂ, ਉਹ ਮੈਂ ਨਾ ਮਾਨੂ ਦੀ ਜਿਹੜੀ ਗੱਲ ਹੈ ਉਹਦੇ ਉੱਪਰ ਡਟੇ ਹੋਏ ਨੇ। ਪਰ ਸਮੱਸਿਆ ਇਹ ਹੈ ਕਿ ਵੇਖੋ, ਅਸੀਂ ਬੇਸ਼ੱਕ ਜਿਹੜੇ ਮਰਜ਼ੀ ਕੈਲੰਡਰ ਨੂੰ ਫਾਲੋ ਕਰੀਏ, ਪਰ ਜੇ ਅਸੀਂ ਪਿੱਛੇ ਜਾ ਕੇ ਵੇਖੀਏ ਤਾਂ ਉੱਨੀ ਸੌ ਚੌਂਹਠ ਦੇ ਵਿੱਚ, ਅੱਜ ਤੋਂ ਪੰਤਾਲੀ ਪੰਜਾਹ ਸਾਲ ਪਹਿਲਾਂ, ਉਹਨਾਂ ਲੋਕਾਂ ਨੇ ਕਮ ਸੇ ਕਮ ਜਿਹੜੇ ਵਿਦਵਾਨ ਸੀ ਉਹਨਾਂ ਦੀ ਚਰਚਾ ਨੂੰ ਪ੍ਰਵਾਨ ਤਾਂ ਕੀਤਾ। ਇਹ ਲਗਾਤਾਰ ਚਰਚਾ ਹੁੰਦੀ ਰਹੀ। ਜਿਹੜੇ ਇਹਨਾਂ ਦੇ ਧਾਰਮਿਕ ਗੁਰੂ ਸੀ ਉਹ ਸਰਵਪਕਸ਼ ਉਹਦੇ ਹੱਕ ਦੇ ਵਿੱਚ ਸੀਗਾ ਕਿ ਜਿਵੇਂ ਕੈਲੰਡਰ ਚੱਲ ਰਿਹਾ ਇਹਨੂੰ ਉਸੇ ਗਤੀ 'ਚ ਅਸੀਂ ਲਾਗੂ ਰੱਖੀਏ। ਪਰ ਜਿਹੜੇ ਸਕਾਲਰ ਸੀ ਉਹਨਾਂ ਨੇ ਉਹਨਾਂ ਦੇ ਸਾਹਮਣੇ ਸਿੱਧ ਕਰ ਦਿੱਤਾ ਕਿ ਜੇਕਰ ਤੁਸੀਂ ਇਸ ਕੈਲੰਡਰ 'ਚ ਸੋਧਾਂ ਨਾ ਕੀਤੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੌਸਮੀ ਸਾਲ ਤੇ ਸੂਰਜੀ ਸਾਲ ਦਾ ਜਿਹੜੀ ਸਮਰੂਪਤਾ ਖਤਮ ਹੋਣ ਦੇ ਨਾਲ ਸਾਡੇ ਤਿਉਹਾਰਾਂ ਤੇ ਅਸਰ ਪਵੇਗਾ। ਸੋ ਉਸ ਦਿਨ ਵੇਖੋ ਉਹਨਾਂ ਦੇ, ਮੈਂ ਕਹਿੰਦਾ ਕਿ ਫਿਰ ਵੀ ਧਰਮ ਗੁਰੂ ਤੇ ਧਾਰਮਿਕ ਆਗੂ ਸਾਡੇ ਆਗੂਆਂ ਤੋਂ ਸਿਆਣੇ ਨੇ ਕਿ ਉਹਨਾਂ ਨੇ ਆਪਣੇ ਵਿਦਵਾਨਾਂ ਦੀ ਰਾਏ ਨੂੰ ਪ੍ਰਵਾਨ ਕਰਕੇ ਸਰਬਸੰਮਤੀ ਦੇ ਨਾਲ ਉਸ ਵੇਲੇ ਜਿਹੜੀ ਇਹਨਾਂ ਦੀ ਪਹਿਲੀ ਲੰਬਾਈ ਬਣਦੀ ਸੀਗੀ ਬਿਕਰਮੀ ਕੈਲੰਡਰ ਦੀ, ਉਹ ਸੀ ਤਿੰਨ ਸੌ ਪੈਂਹਠ ਪੁਆਇੰਟ ਪੱਚੀ ਸਤਾਸੀ, ਤੇ ਉਹਨਾਂ ਨੇ ਘਟਾ ਕੇ ਪੱਚੀ ਤਰੇਹਠ ਕਰ ਦਿੱਤੀ। ਉਹਦੇ ਨਾਲ ਕੀ ਹੋਇਆ ਕਿ ਉਹਨਾਂ ਨੇ ਦਸ ਸਾਲ ਦੇ ਗੈਪ ਦੇ ਵਿੱਚ ਕਵਰ ਕੀਤਾ ਕਿ ਜਿਹੜਾ ਇੱਕ ਦਿਨ ਦਾ ਫਰਕ ਪੈਂਦਾ ਸੀ ਬਾਹਠ ਸਾਲ ਦੇ ਵਿੱਚ, ਹੁਣ ਇੱਕ ਦਿਨ ਦਾ ਫਰਕ ਪੈ ਰਿਹਾ ਸੀ ਇਕਹੱਤਰ ਬਹੱਤਰ ਸਾਲ ਦੇ ਵਿੱਚ, ਕਿਉਂਕਿ ਇੱਕ ਸਾਲ ਦੇ ਵਿੱਚ ਵੀਹ ਮਿੰਟ ਜਿਹੜਾ ਬਿਕਰਮੀ ਕੈਲੰਡਰ ਹੈ ਉਹ ਮੌਸਮੀ ਕੈਲੰਡਰ ਤੋਂ ਅੱਗੇ ਚਲਾ ਜਾਂਦਾ ਹੈ। ਸੋ ਇਕਹੱਤਰ ਸਾਲਾਂ ਨੂੰ ਜਦੋਂ ਤੁਸੀਂ ਕੈਲਕੂਲੇਸ਼ਨ ਕਰਦੇ ਹੋ, ਇਕਹੱਤਰ ਇੰਟੂ ਵੀਹ ਤਕਰੀਬਨ ਚੌਦਾਂ ਸੌ ਚਾਲੀ ਮਿੰਟ ਬਣ ਜਾਂਦੇ ਨੇ। ਇੱਕ ਦਿਨ ਦੇ ਵਿੱਚ ਚੌਦਾਂ ਸੌ ਚਾਲੀ ਮਿੰਟ ਹੁੰਦੇ ਨੇ। ਸੋ ਐਵਰੀ ਇਕਹੱਤਰ ਇਅਰਸ ਇਹ ਜਿਹੜਾ ਸਮਤੋਲ ਸੀ ਟੁੱਟ ਜਾਂਦਾ ਸੀ ਤੇ ਇਕਹੱਤਰ ਸਾਲਾਂ ਬਾਅਦ ਮੌਸਮੀ ਕੈਲੰਡਰ ਦੇ ਨਾਲੋਂ ਸੂਰਜੀ ਕੈਲੰਡਰ ਜਿਹੜਾ ਉਹ ਅੱਗੇ ਚਲਾ ਜਾਂਦਾ ਸੀ। ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਗੱਲ ਕੀਤੀ, ਇਹੀ ਸਮੱਸਿਆ ਕ੍ਰਿਸਚੈਨਿਟੀ ਨੂੰ ਸੀ ਕਿ ਉਹਨਾਂ ਦਾ ਕੈਲੰਡਰ ਬੇਸ਼ੱਕ ਸਾਡੇ ਨਾਲੋਂ ਬਹੁਤ ਐਕੂਰੇਟ ਸੀ, ਪਰ ਉਹ ਇੱਕ ਸੌ ਅਠਾਈ ਸਾਲਾਂ 'ਚ ਇੱਕ ਦਿਨ ਅੱਗੇ ਜਾ ਰਿਹਾ ਸੀ। ਉਹਨਾਂ ਦੇ ਸਾਹਮਣੇ ਇਹ ਸਮੱਸਿਆ ਸੀ ਕਿ ਉਹਨਾਂ ਦਾ ਪੱਚੀ ਦਸੰਬਰ ਨੂੰ ਮਨਾਇਆ ਜਾਣ ਵਾਲਾ ਕ੍ਰਿਸਮਸ ਦਾ ਤਿਉਹਾਰ ਪੰਜ ਛੇ ਜਨਵਰੀ ਤੇ ਜਾ ਰਿਹਾ ਸੀ, ਜਦੋਂ ਉਹ ਆਪਣੇ ਸੋਲਰ ਤੇ ਆਪਣੇ ਨਾਰਥ ਤੇ ਸਾਊਥ ਇਕੁਇਨੌਕਸ ਦੇ ਨਾਲ ਮੌਸਮੀ ਕੈਲੰਡਰ ਦੇ ਨਾਲ ਜੋੜ ਕੇ ਵੇਖਦੇ ਸੀ। ਸੋ ਇਹੀ ਸਮੱਸਿਆ ਸਾਡੇ ਵੀ ਸੀਗੀ, ਜਿਹਦੇ ਕਰਕੇ ਇਹ ਜਿਹੜਾ ਸੂਰਜੀ ਕੈਲੰਡਰ ਸੀ ਇਹਦੇ ਵਿੱਚ ਸੋਧਾਂ ਦੀ ਲੋੜ ਸੀ। ਇੱਕ ਗੱਲ ਹੋਰ ਵੀ ਦੱਸ ਦਵਾਂ, ਕੁਝ ਲੋਕਾਂ ਨੇ ਪਿੱਛੇ ਜਿਹੇ ਇਹ ਮੁੱਦਾ ਬਹੁਤ ਚੁੱਕਿਆ ਸੀ ਜਦੋਂ nanakshahi ਕੈਲੰਡਰ ਸਰਦਾਰ ਪਾਲ ਸਿੰਘ ਪੁਰੇਵਾਲ ਹੁਣਾਂ ਦਾ ਲਾਗੂ ਹੋਇਆ ਜੀ, ਸੰਗਰਾਂਦਾਂ ਅੱਗੇ ਪਿੱਛੇ ਹੋ ਗਈਆਂ, ਦੋ ਦੋ ਸੰਗਰਾਂਦਾਂ ਹੋ ਗਈਆਂ। ਉਹ ਜਿਨ੍ਹਾਂ ਸਮਿਆਂ ਦੇ ਵਿੱਚ ਉੱਨੀ ਸੌ ਚੌਂਹਠ 'ਚ ਹਿੰਦੂ ਧਰਮ ਨੇ ਸੋਧਾਂ ਕੀਤੀਆਂ ਸੀ ਤਾਂ ਉਦੋਂ ਵੀ ਸਾਲ ਦੇ ਵਿੱਚ ਦੋ ਤਿੰਨ ਸੰਗਰਾਂਦਾਂ ਕੁਝ ਸਮਾਂ ਜਿਹੜੀਆਂ ਸੀਗੀਆਂ ਉਹਨਾਂ ਦੀ ਆਪਸ 'ਚ ਸੁਮੇਲਤਾ ਨਹੀਂ ਸੀ ਬਣੀ। ਜਿਹੜੀ ਸੰਗਰਾਂਦ ਹੈ ਉਹ ਇੱਕ ਰਾਸ਼ੀ ਤੋਂ ਸੂਰਜ ਦੇ ਦੂਜੀ ਰਾਸ਼ੀ 'ਚ ਜਾਣ ਦਾ ਮਿਥਿਆ ਹੋਇਆ ਵਕਤ ਹੁੰਦੀ ਹੈ, ਉਹ ਅਸੀਂ ਮਿੱਥ ਕੇ ਚੱਲਦੇ ਹਾਂ। ਸੋ ਇਸ ਕਰਕੇ ਇਹ ਜਿਹੜੇ ਮੈਂ ਕਹਿ ਸਕਦਾ ਟੁਚਰਾਂ ਜਾਂ ਕਥਨ ਬਿਲਕੁਲ ਨਿਰਮੂਲ ਨੇ ਕਿ ਇਹਦੇ ਵਿੱਚ ਸੋਧਾਂ ਨਹੀਂ ਹੋ ਸਕਦੀਆਂ। ਕੈਲੰਡਰ ਮਨੁੱਖ ਦਾ ਬਣਾਇਆ ਹੈ, ਉਹਦੇ ਵਿੱਚ ਸੋਧਾਂ ਜਿਹੜੀਆਂ ਬਿਲਕੁਲ ਹੋ ਸਕਦੀਆਂ ਨੇ।
ਬਿਕਰਮੀ ਵੀ ਸੂਰਜੀ ਕੈਲੰਡਰ ਹੈ, ਜੂਲੀਅਨ ਵੀ ਸੂਰਜੀ ਅਤੇ ਗ੍ਰੈਗੋਰੀਅਨ ਵੀ ਸੂਰਜੀ, ਫਿਰ ਇਹਨਾਂ ਵਿੱਚ ਅੰਤਰ ਕੀ ਹੈ?
ਜੀ, ਜੀ ਜੀ। ਦਰਅਸਲ ਬਿਕਰਮੀ ਕੈਲੰਡਰ ਵੀ ਮਨੁੱਖ ਦਾ ਬਣਾਇਆ, ਇਸੇ ਤਰ੍ਹਾਂ ਯੂਲੀਅਨ ਕੈਲੰਡਰ ਜਿਹੜਾ ਉਹ ਵੀ ਮਨੁੱਖ ਦਾ ਬਣਾਇਆ ਤੇ ਗ੍ਰੈਗੋਰੀਅਨ ਵੀ ਮਨੁੱਖ ਦਾ ਬਣਾਇਆ। ਪਰ ਜਿਹੜਾ ਕੁਦਰਤ ਦਾ ਕੈਲੰਡਰ ਹੈ ਉਹ ਮੌਸਮੀ ਸਾਲ ਨੇ। ਮੌਸਮੀ ਸਾਲ ਉਹ ਨੇ ਕਿ ਜਿਹੜੀ ਧਰਤੀ ਹੈ ਉਹ ਇੱਕ ਸੈਂਟਰ ਪੁਆਇੰਟ ਜੇ ਉਹਦਾ ਅਸੀਂ ਉਤਰਾਇਣ ਨੂੰ ਮੰਨ ਲਈਏ ਤਾਂ ਉਹ ਦੁਬਾਰਾ ਘੁੰਮਦੀ ਹੋਈ ਆਪਣੇ ਉਸ ਪੱਖ 'ਚ ਕਿਵੇਂ ਜਾਂਦੀ ਹੈ। ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਬਾਣੀ ਬਾਰਾਂਮਾਂਹ ਤੁਖਾਰੀ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਰਥ ਫਿਰੇ ਛਾਇਆ ਧਨ ਤਾਕੈ ਟੀੜ ਲਵੇ ਮੰਝ ਪਾਰੇ। ਹੁਣ ਜੇ ਅਸੀਂ ਸਾਰਾ ਧਿਆਨ ਇੱਥੇ ਕੇਂਦਰਿਤ ਕਰ ਲਈਏ, ਇਹ ਹਾੜ ਦੇ ਮਹੀਨੇ 'ਚ ਕਹਿ ਰਹੇ ਨੇ ਗੁਰੂ ਸਾਹਿਬ, ਬਾਰਾਂਮਾਂਹ ਤੁਖਾਰੀ ਦੇ ਹਾੜ ਦੇ ਮਹੀਨੇ 'ਚ, ਹਾੜ ਦੇ ਮਹੀਨੇ 'ਚ ਰੱਥ ਫਿਰੇ। ਰੱਥ ਫਿਰਨਾ ਹੁੰਦਾ ਕਿ ਧਰਤੀ ਦਾ ਉਤਰਾਇਣ ਤੋਂ ਦੱਖਣ ਵੱਲ ਨੂੰ ਸਫ਼ਰ ਸ਼ੁਰੂ ਕਰਨਾ। ਇਹਦਾ ਮਤਲਬ ਕਿ ਗੁਰੂ ਨਾਨਕ ਸਾਹਿਬ ਦੇ ਸਮੇਂ ਹਾੜ ਦੇ ਮਹੀਨੇ 'ਚ ਰੱਥ ਫਿਰਨ ਦੀ ਪ੍ਰਕਿਰਿਆ, ਜਿਹਨੂੰ ਅਸੀਂ ਨਾਰਥ ਇਕੁਨੈਕਸ ਤੋਂ ਸਾਊਥ ਇਕੁਨੈਕਸ ਕਹਿੰਦੇ ਹਾਂ, ਉਹ ਪ੍ਰਕਿਰਿਆ ਸ਼ੁਰੂ ਹੁੰਦੀ ਸੀ। ਸੋ ਉਹ ਤਾਂ ਹੈ ਕੁਦਰਤੀ ਵਿਧਾਨ ਜਿਹਦੇ ਉੱਪਰ ਅੱਗੇ ਜਾ ਕੇ ਅਸੀਂ ਗੱਲ ਕਰਦੇ ਹਾਂ। ਜਿਹੜਾ ਯੂਲੀਅਨ ਕੈਲੰਡਰ ਸੈੱਟ ਕੀਤਾ ਗਿਆ ਉਹਦੇ ਵਿੱਚ ਹਰ ਇੱਕ ਸੌ ਅਠਾਈ ਸਾਲ ਬਾਅਦ ਇੱਕ ਦਿਨ ਦਾ ਫਰਕ ਪੈ ਜਾਂਦਾ ਸੀ। ਜਿਹੜਾ ਬਿਕਰਮੀ ਕੈਲੰਡਰ ਪੁਰਾਣਾ ਸੀ ਉੱਨੀ ਸੌ ਚੌਂਹਠ ਤੋਂ ਪਹਿਲਾਂ, ਉਹਦੇ ਵਿੱਚ ਬਾਹਠ ਸਾਲਾਂ ਬਾਅਦ ਇੱਕ ਦਿਨ ਦਾ ਫਰਕ ਪੈ ਜਾਂਦਾ ਸੀ। ਜਿਹੜਾ ਉੱਨੀ ਸੌ ਚੌਂਹਠ ਤੋਂ ਬਾਅਦ 'ਚ ਜਿਹਨੂੰ ਅਸੀਂ ਦਕਸ਼ ਗਣਿਤ ਜਾਂ ਕਹਿੰਦੇ ਹਾਂ ਜਾਂ ਅਸੀਂ ਦ੍ਰਿਕ ਗਣਿਤ ਜਾਂ ਦ੍ਰਿਕ ਪਕਸ਼, ਬੜੇ ਉਹਦੇ ਇਹਨਾਂ ਨੇ ਆਪੋ ਆਪਣੇ ਨਾਮ ਰੱਖੇ ਹੋਏ ਨੇ ਜੋਤਸ਼ੀਆਂ ਨੇ। ਸੋ ਉਹ ਜਿਹੜਾ ਦ੍ਰਿਕ ਗਣਿਤ ਵਾਲਾ ਹੈ ਉਹਦੇ ਮੁਤਾਬਕ ਵੀ ਹਰ ਇਕਹੱਤਰ ਬਹੱਤਰ ਸਾਲ ਬਾਅਦ ਇੱਕ ਦਿਨ ਦਾ ਫਰਕ ਜਿਹੜਾ ਪੈ ਜਾਂਦਾ। ਮੈਂ ਤੁਹਾਨੂੰ itihas 'ਚੋਂ ਉਹਦੇ ਹਵਾਲੇ ਦੇ ਕੇ ਜਿਹੜੇ ਉਹ ਬਾਅਦ 'ਚ ਦੱਸ ਦਿੰਦਾ। ਸੋ ਮੈਂ ਇੱਕ ਛੋਟਾ ਜਿਹਾ ਤੁਹਾਨੂੰ ਹੋਰ ਹਵਾਲਾ ਦੇ ਜਾਵਾਂ ਕਿ ਜੇਕਰ ਤੁਸੀਂ ਟ੍ਰੋਪੀਕਲ ਤੇ ਬਿਕਰਮੀ ਕੈਲੰਡਰ ਦੇ ਆਧਾਰ ਨੂੰ ਵੇਖੋ ਤਾਂ ਜਦੋਂ ਸੰਨ ਇੱਕ ਹੋਵੇਗੀ, ਜਿਸ ਤਰ੍ਹਾਂ ਅੱਜ ਵੀਹ ਸੌ ਚੌਦਾਂ ਹੈ, ਪੰਦਰਾਂ ਹੈ, ਜਦੋਂ ਸੰਨ ਇੱਕ ਹੋਵੇਗੀ ਤੇ ਸੰਨ ਇੱਕ ਦੀ ਜਿਹੜੀ ਵਿਸਾਖੀ ਹੈ, ਇੱਕ ਵਿਸਾਖ ਜਿਹੜਾ ਉਹ ਤੇਰਾਂ ਮਾਰਚ ਨੂੰ, ਤੇ ਸੰਨ ਦੋ ਹਜ਼ਾਰ ਦੀ ਜਿਹੜੀ ਵਿਸਾਖੀ ਹੈ ਉਹ ਤੇਰਾਂ ਅਪ੍ਰੈਲ ਨੂੰ ਹੈ। ਇਹਦਾ ਮਤਲਬ ਤੇਰਾਂ ਮਾਰਚ ਤੋਂ ਤੇਰਾਂ ਅਪ੍ਰੈਲ ਇੱਕ ਮਹੀਨੇ ਦਾ ਫਰਕ ਪੈ ਗਿਆ। ਇਹਦਾ ਮਤਲਬ ਕਿ ਇਹਨਾਂ ਦੋ ਹਜ਼ਾਰ ਸਾਲਾਂ ਦੇ ਵਿੱਚ ਜਿਹੜਾ ਇੱਕ ਵਿਸਾਖ ਕਦੀ ਤੇਰਾਂ ਮਾਰਚ ਨੂੰ ਸੀ, ਅੱਜ ਉਹ ਇੱਕ ਵਿਸਾਖ ਚੌਦਾਂ ਅਪ੍ਰੈਲ ਨੂੰ ਹੈ। ਇਸੇ ਤਰ੍ਹਾਂ ਤੁਸੀਂ ਆਪਣੇ itihas ਦੇ ਵਿੱਚ ਵੇਖੋ, ਜਿਸ ਵੇਲੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਸੰਸਾਰ ਦੇ ਵਿੱਚ ਆਗਮਨ ਹੁੰਦਾ ਹੈ ਉਦੋਂ ਕੋਈ ਸਤਾਈ ਅਠਾਈ ਮਾਰਚ ਦੀ ਵਿਸਾਖੀ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਖਾਲਸਾ ਪੰਥ ਪ੍ਰਗਟ ਕਰਦੇ ਨੇ ਉਸ ਸਾਲ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਉਨੱਤੀ ਮਾਰਚ ਦੀ ਹੈ। ਅੱਜ ਵਿਸਾਖੀ ਜੇ ਤੁਸੀਂ ਦਸ ਸਾਲ ਪਿੱਛੇ ਚਲੇ ਜਾਓ ਤਾਂ ਤੇਰਾਂ ਅਪ੍ਰੈਲ ਹੁੰਦੀ ਸੀ, ਹੁਣ ਚੌਦਾਂ ਅਪ੍ਰੈਲ ਤੇ ਹੈ, ਤੇ ਮੇਰੇ ਖਿਆਲ ਨਾਲ ਬਾਈ ਤੇਈ ਸਾਲਾਂ ਦੇ ਵਿੱਚ ਇਹ ਹੋਰ ਅੱਗੇ ਜਿਹੜੀ ਆ ਉਹ ਚਲੀ ਜਾਣੀ ਹੈ। ਸੋ ਇਹ ਬੇਸ਼ੱਕ ਤਿੰਨੇ ਹੀ ਕੈਲੰਡਰ ਜਿਹੜੇ ਨੇ, ਯੂਲੀਅਨ ਵੀ, ਗ੍ਰੈਗੋਰੀਅਨ ਵੀ ਤੇ ਬਿਕਰਮੀ ਵੀ, ਇਹ ਤਿੰਨੇ ਸੂਰਜ ਆਧਾਰਿਤ ਨੇ। ਪਰ ਦੋ ਕੈਲੰਡਰਾਂ ਦੇ ਵਿੱਚ ਇਹ ਖਾਮੀ ਸੀ ਕਿ ਇਹਨਾਂ ਦਾ ਜਿਹੜਾ ਯੂਲੀਅਨ ਤੇ ਬਿਕਰਮੀ, ਇਹਨਾਂ ਕੈਲੰਡਰਾਂ ਦੀ ਇਹ ਖਾਮੀ ਸੀ ਕਿ ਇਹ ਟ੍ਰੋਪੀਕਲ ਈਅਰ ਜਿਹੜਾ ਉਹਦੇ ਨਾਲੋਂ ਅੱਗੇ ਚਲੇ ਜਾਂਦੇ ਸੀ ਤੇ ਜਿਹੜੇ ਦਿਨ ਤਿਉਹਾਰ ਦੀਆਂ ਤਿਥੀਆਂ ਜਾਂ ਦਿਨ ਤਿਉਹਾਰ ਦੇ ਜਿਹੜੇ ਅਸੀਂ ਦਿਨ ਡਿਸਾਈਡ ਕੀਤੇ ਹੁੰਦੇ ਸੀ ਉਹਨਾਂ ਦੇ ਉੱਪਰ ਮਾੜਾ ਅਸਰ ਪੈਂਦਾ ਸੀ। ਪਰ ਜਦੋਂ ਪੋਪ ਗ੍ਰੈਗੋਰੀ ਨੇ ਵੇਖਿਆ ਕਿ ਸੱਚਮੁੱਚ ਹੀ ਸਾਡੇ ਧਾਰਮਿਕ ਇਤਿਹਾਸਕ ਦਿਹਾੜਿਆਂ ਦਾ ਫਰਕ ਪੈ ਰਿਹਾ, ਤਾਂ ਉਹਨੇ ਜਿਹੜਾ calendar ਬਣਾਇਆ ਉਹਨੇ ਤਿੰਨ ਸੌ ਪੈਂਹਠ ਪੁਆਇੰਟ, ਜਿਸ ਤਰ੍ਹਾਂ ਅਸੀਂ ਕਿਹਾ ਨਾ ਕਿ ਜਿਹੜਾ ਪਹਿਲਾ ਯੂਲੀਅਨ ਸੀਗਾ ਉਹ ਤਿੰਨ ਸੌ ਪੈਂਹਠ ਪੁਆਇੰਟ ਜਿਹੜਾ ਸੀ ਉਹ ਉੱਪਰ ਚਲਾ ਜਾਂਦਾ ਸੀਗਾ ਤਕਰੀਬਨ ਕੋਈ ਇੱਕ ਸੌ ਅਠਾਈ ਦਿਨਾਂ 'ਚ ਇੱਕ ਦਿਨ। ਸੋ ਉਹ ਸੀਗਾ ਤਿੰਨ ਸੌ ਪੈਂਹਠ ਪੁਆਇੰਟ ਪੱਚੀ। ਜਿਹੜਾ ਅਸਲੀ ਧਰਤੀ ਸੂਰਜ ਦੇ ਦੁਆਲੇ ਚੱਕਰ ਪੂਰਾ ਕਰਦੀ ਹੈ ਉਹ ਤਿੰਨ ਸੌ ਪੈਂਹਠ ਪੁਆਇੰਟ ਚੌਵੀ ਬਾਈ 'ਚ ਕਰਦੀ ਹੈ। ਤੇ ਜਿਹੜਾ ਪੋਪ ਗ੍ਰੈਗਰੀ ਨੇ ਲਾਗੂ ਕੀਤਾ ਉਹ ਸੀਗਾ ਤਿੰਨ ਸੌ ਪੈਂਹਠ ਪੁਆਇੰਟ ਆਪਣਾ ਚੌਵੀ ਪੱਚੀ। ਸੋ ਜਿਹੜਾ ਪੁਆਇੰਟ ਤਿੰਨ ਕੁ ਦਾ ਫਰਕ ਹੈ ਉਹ ਕੋਈ ਇੱਕ ਸਾਲ ਦੇ ਵਿੱਚ ਕੋਈ ਚੌਵੀ ਕੁ ਸੈਕਿੰਡ ਦਾ ਰਹਿ ਜਾਂਦਾ ਹੈ। ਤੇ ਜਿਹੜਾ ਦਿਨਾਂ ਦਾ ਅੰਤਰ ਸੂਰਜੀ ਦਾ ਤੇ ਮੌਸਮੀ ਸਾਲ ਦਾ ਜਿਹੜਾ ਇਕਹੱਤਰ ਸਾਲਾਂ 'ਚ ਇੱਕ ਦਿਨ ਦਾ ਫਰਕ ਪੈਂਦਾ ਸੀ, ਹੁਣ ਤੇਤੀ ਸੌ ਸਾਲ ਬਾਅਦ ਇੱਕ ਦਿਨ ਦਾ ਫਰਕ ਪਵੇਗਾ। ਸੋ ਇਹ ਜਿਹੜਾ ਪੋਪ ਗ੍ਰੈਗਰੀ ਨੇ ਬਣਾਇਆ calendar, ਜਿਹੜਾ ਸਾਰੇ ਜਗਤ ਨੇ ਪ੍ਰਵਾਨ ਕੀਤਾ, ਇਹ ਅੱਜ ਤੱਕ ਦਾ ਮੋਸਟ ਐਕੂਰੇਟ calendar ਹੈ।
ਡਾਕਟਰ ਸਾਹਿਬ, ਇਹ ਮੌਸਮੀ ਸਾਲ ਕੀ ਹੈ?
ਮੌਸਮੀ ਸਾਲ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਜਦੋਂ ਜਿਹੜੀ ਧਰਤੀ ਹੈ ਉਹ ਸੂਰਜ ਦੇ ਦੁਆਲੇ ਘੁੰਮਦੀ ਹੈ ਤਾਂ ਜਿਸ ਇੱਕ ਪੁਆਇੰਟ ਨੂੰ ਮੰਨ ਲਓ ਤੁਸੀਂ ਜਾਂ ਨਾਰਥ ਇਕੁਇਨੌਕਸ ਨੂੰ ਲੈ ਲਓ ਜਾਂ ਸਾਊਥ ਇਕੁਇਨੌਕਸ ਨੂੰ ਲੈ ਲਓ। ਵੈਸੇ ਨਾਰਥ ਇਕੁਇਨੌਕਸ ਨੂੰ ਅਸੀਂ ਇਸ ਕਰਕੇ ਜ਼ਿਆਦਾ ਲੈਂਦੇ ਹਾਂ ਕਿ ਸਾਡੀ ਗੁਰਬਾਣੀ 'ਚ ਇਹਦਾ ਜ਼ਿਕਰ ਹੈ, ਅਸਾੜ ਦੇ ਮਹੀਨੇ 'ਚ, ਹਾੜ ਦੇ ਮਹੀਨੇ 'ਚ ਜਦੋਂ ਉਹ ਪੂਰਾ ਚੱਕਰ ਕਰਕੇ ਆਪਣੇ ਦੁਬਾਰਾ ਉਸੇ ਪੁਆਇੰਟ 'ਤੇ ਪਹੁੰਚਦੀ ਹੈ ਜਿਹ 'ਚ ਤਿੰਨ ਸੌ ਪੈਂਹਠ ਪੁਆਇੰਟ ਚੌਵੀ ਬਾਈ ਦਿਨ ਉਹਨੂੰ ਲੱਗਦੇ ਨੇ। ਸੋ ਉਸ ਸਾਲ ਜਿਹੜਾ ਜਿਹੜੇ ਜਿੰਨੇ ਸਮੇਂ 'ਚ ਚੱਕਰ ਪੂਰਾ ਕਰਦੀ ਹੈ ਉਹਨੂੰ ਇੱਕ ਮੌਸਮੀ ਸਾਲ ਜਿਹੜਾ ਉਹ ਕਿਹਾ ਜਾਂਦਾ ਹੈ।
ਜੂਲੀਅਨ ਕੈਲੰਡਰ ਵਿੱਚ ਸੋਧਾਂ ਦੀ ਲੋੜ ਕਿਉਂ ਪਈ?
ਬੇਸਿਕਲੀ ਜਿਹੜੀ ਗੱਲ ਆਪਾਂ ਪਹਿਲਾਂ ਕਹਿ ਚੁੱਕੇ ਕਿ ਯੂਲੀਅਨ calendar ਦੇ ਵਿੱਚ ਸੋਧਾਂ ਦੀ ਲੋੜ ਇਸੇ ਕਰਕੇ ਸੀ ਕਿ ਉਹਨਾਂ ਦੇ calendar ਦਾ ਜਿਹੜਾ ਇੱਕ ਸੌ ਅਠਾਈ ਦਿਨਾਂ ਬਾਅਦ ਇੱਕ ਦਿਨ ਅੱਗੇ ਜਾਣਾ ਸੀ, ਉਹਦੇ ਕਰਕੇ ਉਹਨਾਂ ਦੇ ਧਾਰਮਿਕ ਦਿਹਾੜਿਆਂ ਦੇ ਵਿੱਚ ਕਾਫੀ ਅੰਤਰ ਆ ਰਿਹਾ ਸੀ, ਜਿਸ ਕਰਕੇ ਉਸ ਕੌਮ ਨੇ ਉਹਨਾਂ ਸੋਧਾਂ ਨੂੰ ਕੀਤਾ।
ਕੀ ਸਾਰੇ ਲੋਕਾਂ ਨੇ ਉਸੇ ਸਮੇਂ ਹੀ ਸੋਧਾਂ ਨੂੰ ਪ੍ਰਵਾਨ ਕੀਤਾ?
ਦਰਅਸਲ ਇਹ ਇੱਕ ਕਹਿ ਸਕਦੇ ਹੋ ਕਿ ਟ੍ਰੈਜਡੀ ਹੁੰਦੀ ਹੈ ਜਾਂ ਇੱਕ ਵਿਡੰਬਨਾ ਹੁੰਦੀ ਹੈ ਕਿ ਸਾਰੇ ਲੋਕ ਕਦੀ ਵੀ ਜਦੋਂ ਸੁਧਾਰਵਾਦੀ ਧਿਰ ਕਿਸੇ ਸੋਧ ਦੀ ਗੱਲ ਕਰਦੀ ਹੈ ਤਾਂ ਇੱਕਦਮ ਸਾਰੇ ਉਹਨੂੰ ਪ੍ਰਵਾਨ ਨਹੀਂ ਕਰਦੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਹੁਣ ਵੀ ਜਦੋਂ ਕਿਹਾ ਜਾ ਰਿਹਾ ਬਾਰ-ਬਾਰ ਸਾਡੇ ਸਾਹਮਣੇ ਨੇ ਤਿੰਨ ਸਾਲਾਂ ਦੀਆਂ ਕਿ ਇੱਕ ਸਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਪ੍ਰਗਟ ਦਿਵਸ ਹੈ ਉਹ ਸਤਾਰਾਂ ਜਨਵਰੀ ਨੂੰ ਆ ਰਿਹਾ, ਫਿਰ ਸੱਤ ਜਨਵਰੀ ਨੂੰ ਆ ਰਿਹਾ, ਉਸ ਤੋਂ ਬਾਅਦ ਅਠਾਈ ਦਸੰਬਰ ਨੂੰ ਆ ਰਿਹਾ, ਅਠਾਈ ਦਸੰਬਰ ਤੋਂ ਬਾਅਦ ਇਹ ਫਿਰ ਸੋਲਾਂ ਸਤਾਰਾਂ ਜਨਵਰੀ ਨੂੰ ਚਲਾ ਜਾਣਾ, ਇੱਕ ਸਾਲ 'ਚ ਦੋ ਵਾਰੀ ਆ ਰਿਹਾ, ਇੱਕ ਸਾਲ 'ਚ ਨਹੀਂ ਆ ਰਿਹਾ।
ਅੱਜ ਅਸੀਂ ਇਹਨਾਂ ਸੋਧਾਂ ਨੂੰ ਮੰਨਣ ਨੂੰ ਤਿਆਰ ਨਹੀਂ। ਉਸ ਵੇਲੇ ਵੀ ਕੁਝ ਆਰਥੋਡਾਕਸ ਇੱਕ ਸੈਕਟ ਸੀਗਾ, ਆਰਥੋਡਾਕਸ ਜਿਹੜੇ ਕ੍ਰਿਸਚਨ ਸੀਗੇ, ਉਹਨਾਂ ਨੇ ਕਿਹਾ ਨਹੀਂ ਜੀ, ਅਸੀਂ ਇਹਨੂੰ ਪ੍ਰਵਾਨ ਨਹੀਂ ਕਰਾਂਗੇ, ਅਸੀਂ ਤੇ ਪੁਰਾਣੇ ਨੂੰ ਹੀ ਪ੍ਰਵਾਨ ਕਰਾਂਗੇ। ਪਰ ਉਸ ਤੋਂ ਬਾਅਦ ਜਦੋਂ ਇੰਗਲੈਂਡ ਵਾਲਿਆਂ ਨੇ ਵੇਖਿਆ ਕਿ ਨਹੀਂ, ਹੁਣ ਤਾਂ ਸਾਡੀ ਜਿਹੜੀ ਕ੍ਰਿਸਮਸ ਆ ਇਹ ਤਾਂ ਹੁਣ ਜਨਵਰੀ ਦੇ ਮਹੀਨੇ 'ਚ ਜਾ ਰਹੀ ਹੈ, ਸੋ ਗ੍ਰੈਗਰੀ ਨੇ ਤੇ ਪੰਦਰਾਂ ਸੌ ਬਿਆਸੀ 'ਚ ਲਾਗੂ ਕਰਤਾ, ਮੁੜ ਕੇ ਸਤਾਰਾਂ ਸੌ ਬਵੰਜਾ ਦੇ ਵਿੱਚ ਜਿਹੜਾ ਸੀਗਾ ਇਹਨਾਂ ਨੇ ਪ੍ਰਵਾਨ ਕਰ ਲਿਆ ਇੰਗਲੈਂਡ ਵਾਲਿਆਂ ਨੇ, ਤੇ ਉਸ ਤੋਂ ਬਾਅਦ ਤਕਰੀਬਨ ਸਾਰੇ ਜਗਤ ਨੇ ਪ੍ਰਵਾਨ ਕਰ ਲਿਆ। ਪਰ ਅਜੇ ਵੀ ਯੂਕਰੇਨ ਦਾ ਜਿਹੜਾ ਆਰਥੋਡਾਕਸ ਚਰਚ ਹੈ, ਇੱਕ ਦੋ ਚਰਚ ਸੰਸਾਰ ਤੇ ਹੋਰ ਵੀ ਨੇ ਜਿਹੜੇ ਉਹ ਪੁਰਾਣੇ ਨੂੰ ਫੋਲੋ ਕਰ ਰਹੇ ਨੇ ਤੇ ਉਹ ਕ੍ਰਿਸਮਸ ਆਪਣੀ ਸੱਤ ਅੱਠ ਜਨਵਰੀ ਨੂੰ ਮਨਾ ਰਹੇ ਨੇ। ਸੋ ਇਹ ਜ਼ਰੂਰੀ ਨਹੀਂ ਹੁੰਦਾ। ਅੱਜ ਪਾਲ ਸਿੰਘ ਪੁਰੇਵਾਲ ਨੇ ਜਿਹੜਾ calendar ਲਾਗੂ ਕੀਤਾ, ਜਿਹੜਾ ਬਣਾਇਆ ਹੈ, ਲਾਗੂ ਤੇ ਖੈਰ ਨਹੀਂ ਹੋ ਸਕਿਆ, ਫਿਰ ਦੁਬਾਰਾ ਉਹਦੇ ਵਿੱਚ ਸਮੱਸਿਆਵਾਂ ਆ ਗਈਆਂ ਨੇ। ਸੋ ਉਸ calendar ਦੀ ਜਿਹੜੀ ਐਕੂਰੇਸੀ ਹੈ ਉਹ ਬਹੁਤ ਹੀ ਜ਼ਿਆਦਾ ਮੌਸਮੀ calendar ਦੇ ਨਾਲ ਮੇਲ ਖਾਂਦੀ ਸੀ। ਇਹ ਗੱਲ ਵੱਖਰੀ ਹੈ ਕਿ ਅੱਜ ਕਿਉਂਕਿ ਉਹ ਜਿਹੜੀਆਂ ਕੈਲਕੂਲੇਸ਼ਨ ਨੇ ਬੜੇ ਲੰਬੇ ਸਮੇਂ ਦੀਆਂ ਨੇ ਤੇ ਸਾਨੂੰ ਲੱਗਦਾ ਕਿ ਇਹਨਾਂ ਦਾ ਸਾਡੇ ਤੇ ਕੋਈ ਅਸਰ ਨਹੀਂ ਪਵੇਗਾ, ਪਰ ਇੰਨਾ ਪਤਾ ਹੈ ਮੈਨੂੰ, ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਹੁਣ ਨਹੀਂ ਤੇ ਆਉਣ ਵਾਲੇ ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਸਾਲ ਬਾਅਦ, ਜਿਸ ਤਰ੍ਹਾਂ ਕ੍ਰਿਸਚਨਾਂ ਨੇ ਦੋ ਸੌ ਸਾਲ ਬਾਅਦ ਫਿਰ ਉਹਨੂੰ ਅਡਾਪਟ ਕੀਤਾ ਹੈ ਨਾ, ਸਿੱਖਾਂ ਨੂੰ ਵੀ ਕਦੇ ਇਸ calendar ਨੂੰ ਹੀ ਅਡਾਪਟ ਕਰਨਾ ਪਵੇਗਾ।
ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਗਲੇ ਪ੍ਰੋਗਰਾਮ ਵਿੱਚ ਫਿਰ ਤੁਹਾਡੇ ਨਾਲ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਨਵਪ੍ਰੀਤ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।